ਵਾਹਿਗੁਰੂ ਸਾਹਿਬ ਜੀ। ਸੋ ਟਿੱਕਾ ਸੋ ਬਹਿਣਾ, ਸੋਈ ਦੀਬਾਣ, ਪਿਯੂ ਦਾਦੇ ਜੇਵਹਾ ਪੋਤਾ ਪਰਵਾਣ। ਜਿਨ ਬਾਸ਼ਕ ਨੇਤਰੈ ਕਤਿਆ, ਕਰ ਨੀਂਹ ਤਾਣ। ਜਿਨ ਸਮੁੰਦ ਬਿਰੋਲਿਆ, ਕਰ ਮੇਰ ਮਰਦਾਨ। 14 ਰਤਨ ਨਿਕਾਲਿਅਨ, ਕੀਤੋ ਨ ਚਾਨਾਨ। ਘੋੜਾ ਕੀਤੋ ਸਹਿਜ ਦਾ, ਜਤ ਕੀਓ ਪਲਾਨ। ਧਨਖ ਚੜ੍ਹਾਇਓ ਸਤ ਦਾ, ਜਸ ਹੰਦਾ ਬਾਣ। ਕਾਲ ਵਿੱਚ ਧੂੰ ਅੰਧਾਰ ਸਾ ਚੜ੍ਹਿਆ ਰਹਿ ਭਾਣ। ਸਤੋ ਖੇਤ ਜਮਾਇਓ, ਸਤੋ ਛਾਵਾਣ। ਨਿਤ ਰਸੋਈ ਤੇਰੀਐ, ਘਿਉ ਮੈਦਾ ਖਾਣ। ਚਾਰੇ ਕੁੰਡਾਂ ਸੁਝਿਓਸ, ਮਨ ਮੈਂ ਸ਼ਬਦ ਪ੍ਰਵਾਨ। ਆਵਾ ਗੌਣ ਨਿਵਾਰਿਓ, ਕਰ ਨਦਰ ਨਿਸ਼ਾਨ। ਅਉਤਰਿਆ ਅਵਤਾਰ ਲੈ, ਸੋ ਪੁਰਖ ਸੁਜਾਨ। ਝੱਖੜ ਵਾਉ ਨਾ ਡੋਲਈ, ਪਰਬਤ ਮੇਰਾਨ। ਜਾਣੈ ਬਿਰਥਾ ਜੀ ਕੀ, ਜਾਣੀ ਹੂੰ ਜਾਣ। ਕਿਆ ਸਲਾਹੀ ਸੱਚੇ ਪਾਤਸ਼ਾਹ, ਜਾਂ ਤੂੰ ਸੁਘੜ ਸੁਜਾਨ। ਦਾਨ ਜੇ ਸਤਿਗੁਰ ਭਾਵਸੀ, ਸੋ ਸੱਤੇ ਦਾਨ। ਨਾਨਕ ਹੰਦਾ ਛਤਰ ਸਿਰ, ਉਮਤ ਹੈਰਾਨ।
ਸੋ ਟਿੱਕਾ ਸੋ ਬਹਿਣਾ ਸੋਈ ਦੀਬਾਣ। ਪਿਯੂ ਦਾਦੇ ਜੇਵਹਾ ਪੋਤਰਾ ਪਰਵਾਣ। ਗੁਰੂ ਗਰੀਬ ਨਵਾਜ਼ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਦੇ ਸਦਕਾ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ। ਰਲ ਮਿਲ ਕੇ ਆਪਾਂ ਸਾਰੇ ਪਿਛਲੇ ਦਿਨਾਂ ਤੋਂ ਰਾਮਕਲੀ ਕੀ ਵਾਰ ਜੋ ਰਾਏ ਬਲਵੰਡ ਜੀ, ਸੱਤਾ ਜੀ ਤਿੰਨਾਂ ਦੁਆਰਾ ਉਚਾਰੀ ਹੋਈ ਹੈ। ਹੁਣ ਤੱਕ ਆਪਾਂ ਪੰਜ ਪੌੜੀਆਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਆਪ ਜੀ ਨੇ 6 ਨੰਬਰ ਪੌੜੀ ਦਾ ਪਾਠ ਸ਼ਰਵਣ ਕੀਤਾ ਹੈ। ਸਤਿਗੁਰੂ ਮਿਹਰ ਕਰਨ, ਆਓ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾਈਏ। ਆਰੰਭਤਾ ਤੋਂ ਪਹਿਲਾਂ ਸਾਰੇ ਆਪਸ ਵਿੱਚ ਪਾਓ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਵੀ ਇਸ ਵਾਰ ਦੀਆਂ 8 ਪੌੜੀਆਂ ਨੇ। ਪਹਿਲੀਆਂ 3 ਪੌੜੀਆਂ ਰਾਏ ਬਲਵੰਡ ਜੀ ਦੀਆਂ ਨੇ ਤੇ ਜਿਹੜੀਆਂ ਪਿਛਲੀਆਂ 5 ਪੌੜੀਆਂ ਨੇ ਉਹ ਭਾਈ ਸੱਤਾ ਜੀ ਦੀਆਂ ਉਚਾਰੀਆਂ ਨੇ। 4 ਨੰਬਰ ਤੋਂ ਲੈ ਕੇ ਆਪਾਂ ਸੱਤਾ ਜੀ ਦੀਆਂ ਪੌੜੀਆਂ ਵਿਚਾਰ ਰਹੇ ਹਾਂ। ਬਲਵੰਡ ਜੀ ਨੇ ਪਹਿਲਾਂ ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਸਾਹਿਬ ਦੀ ਵਡਿਆਈ ਕੀਤੀ, ਉਸਤਤ ਕੀਤੀ। ਉਸ ਤੋਂ ਬਾਅਦ ਜਦੋਂ ਭਾਈ ਸੱਤਾ ਜੀ ਦੀਆਂ ਪੌੜੀਆਂ ਆਰੰਭ ਹੁੰਦੀਆਂ ਨੇ, ਉਹਨਾਂ ਨੇ ਵੀ ਜਿਹੜੀ ਵਡਿਆਈ ਹੈ ਗੁਰੂ ਨਾਨਕ ਸਾਹਿਬ ਅਤੇ ਗੁਰੂ ਅੰਗਦ ਸਾਹਿਬ ਦੀ ਕੀਤੀ ਹੈ। 6 ਨੰਬਰ ਜਿਹੜੀ ਅੱਜ ਪੌੜੀ ਹੈ, ਇਹਦੇ ਵਿੱਚ ਧੰਨ ਗੁਰੂ ਅਮਰਦਾਸ ਸਾਹਿਬ ਤੀਸਰੇ ਪਾਤਸ਼ਾਹ, ਉਹਨਾਂ ਦੀ ਵਡਿਆਈ ਉਹਨਾਂ ਨੇ ਉਚਾਰਨ ਕੀਤੀ ਹੈ। 7 ਨੰਬਰ ਪੌੜੀ ਜਿਹੜੀ ਆਪਾਂ ਅਗਲੇ ਦਿਨਾਂ 'ਚ ਵਿਚਾਰਨੀ, ਉਹਦੇ 'ਚ ਧੰਨ ਗੁਰੂ ਰਾਮਦਾਸ ਸਾਹਿਬ ਤੇ ਆਖਰੀ ਪੌੜੀ ਉਹਦੇ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਨੇ ਉਸਤਤ ਦਰਜ ਕੀਤੀ ਹੈ। ਅੱਜ ਦੀ ਪਾਵਨ ਜਿਹੜੀ ਪੌੜੀ ਹੈ, ਇਹਦੇ ਵਿੱਚ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਾਬਤ ਉਹਨਾਂ ਨੇ ਬੋਲ ਸਾਂਝੇ ਕੀਤੇ ਹੈ। ਬੜੇ ਪਿਆਰੇ ਬੋਲ ਨੇ। ਕਹਿੰਦੇ, ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਜੇਵਹਾ ਪੋਤਾ ਪ੍ਰਵਾਨ।
ਹੁਣ ਇੱਕ ਪੱਖੋਂ ਆਪਾਂ ਇਹ ਪਿਛਲੇ ਦਿਨੀ ਵਿਚਾਰ ਕੇ ਆ ਚੁੱਕੇ ਹਾਂ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਭਾਈ ਲਹਿਣਾ ਪ੍ਰਵਾਨ ਹੈ ਤੇ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਹਿਣੇ ਨੂੰ ਆਪਣਾ ਪੁੱਤਰ ਬਣਾ ਲਿਆ। ਧਰਮ ਜਗਤ ਦੇ ਵਿੱਚ ਲਹਿਣਾ ਪੁੱਤਰ ਹੈ ਗੁਰੂ ਨਾਨਕ ਸਾਹਿਬ ਜੀ ਦਾ। ਦੇਖੋ, ਇੱਕ ਤਾਂ ਨਾਦੀ ਹੁੰਦਾ ਤੇ ਇੱਕ ਬਿੰਦੀ ਹੁੰਦਾ। ਬਿੰਦ ਤੋਂ ਪੈਦਾ ਹੋਇਆ, ਬਿੰਦ ਤੋਂ ਪੈਦਾ ਹੋਏ ਸ਼੍ਰੀ ਚੰਦ ਜੀ ਹੈ, ਬਾਬਾ ਲਖਮੀ ਦਾਸ ਜੀ ਹੈ। ਨਾਦੀ ਪੁੱਤਰ ਹੈ ਜਿਹੜੇ ਉਹ ਭਾਈ ਲਹਿਣਾ ਜੀ ਹੈ। ਜਿਵੇਂ ਆਪਾਂ ਆਮ ਐਗਜ਼ਾਮਪਲ ਸਮਝਦੇ ਹਾਂ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਨੂੰ ਆਪਣਾ ਪੁੱਤਰ ਬਣਾ ਲਿਆ। ਖਾਲਸਾ ਗੁਰੂ ਸਾਹਿਬ ਦਾ ਨਾਦੀ ਪੁੱਤਰ ਹੈ। ਬਿੰਦੀ ਪੁੱਤਰ ਚਾਰ ਹੀ ਹੋਏ ਹੈ ਸਾਹਿਬਜ਼ਾਦੇ, ਨਾਦੀ ਪੁੱਤਰ ਆ ਨਾ। ਧਰਮ ਜਗਤ ਦੇ ਵਿੱਚ ਇਦਾਂ ਚੱਲਦਾ ਹੈ ਰਿਸ਼ਤੇ ਨਾਤੇ ਤਾਂ। ਪ੍ਰਵਾਨ ਹੋ ਗਿਆ ਜਿਹੜਾ ਪੁੱਤਰ ਬਣ ਗਿਆ। ਤੇ ਕਹਿੰਦੇ ਵੇਖੋ, ਅੱਜ ਗੁਰੂ ਰਾਮਦਾਸ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਤੇ ਬਖਸ਼ਿਸ਼ ਹੋਈ ਹੈ। ਗੁਰੂ ਅੰਗਦ ਸਾਹਿਬ ਤੋਂ ਬਾਅਦ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਸੁਸ਼ੋਭਿਤ ਹੋਏ ਨੇ। ਪਹਿਲਾਂ ਮੈਂ ਇਤਿਹਾਸ ਵਿੱਚੋਂ ਥੋੜੀ ਜੀ ਝਾਤ ਮਾਰ ਲਵਾਂ ਵੀ ਜਿਹੜੀ ਗੁਰੂ ਅੰਗਦ ਸਾਹਿਬ ਦੀ ਬੇਟੀ ਹੈ ਬੀਬੀ ਅਮਰੋ, ਉਹ ਗੁਰੂ ਅਮਰਦਾਸ ਸਾਹਿਬ ਦੇ ਮੰਨ ਲਓ ਵੀ ਉਹਨਾਂ ਦੇ ਘਰੇ ਵਿਆਹੀ ਹੋਈ ਹੈ। ਇਹ ਚਾਚਾ ਸਹੁਰਾ ਲੱਗਦੇ ਆ ਗੁਰੂ ਅਮਰਦਾਸ ਸਾਹਿਬ ਜੀ ਬੀਬੀ ਅਮਰੋ ਦੇ। ਭਾਵ ਕਿ ਗੁਰੂ ਅੰਗਦ ਸਾਹਿਬ ਜੀ ਦੇ ਨਾਲ ਕੁੜਮਾਂ ਵਾਲੀ ਰਿਸ਼ਤੇਦਾਰੀ ਹੈ, ਕੁੜਮਾਂ ਵਾਲੀ। ਤੇ ਤੁਹਾਨੂੰ ਪਤਾ ਹੈ ਵੀ ਜਿੱਦਣ ਬੀਬੀ ਅਮਰੋ ਜੀ ਮੰਨ ਲਓ ਬਾਣੀ ਪੜ੍ਹ ਰਹੇ ਸੀ ਸਵੇਰੇ ਸਵੇਰੇ, ਮੰਨ ਲਓ ਅੱਜ ਦੌਰ ਘਟ ਗਿਆ, ਸਵੇਰੇ ਬੀਬੀਆਂ ਨੇ ਉੱਠਣਾ, ਸਵੇਰੇ ਉੱਠ ਕੇ ਮਧਾਣੀ ਰਿੜਕਣੀ, ਮੰਨ ਲਓ ਵੀ ਕਰਦੇ ਕੰਮ ਕਾਜ, ਸਵੇਰੇ ਜਲਦੀ ਸਵਖਤੀ ਉੱਠ ਖੜਨਾ ਕਰਨਾ, ਸਵੇਰੇ ਸਵੇਰੇ ਰਿੜਕਣਾ, ਤਿਆਰ ਕਰਨਾ ਨਾ। ਤੇ ਜਿਵੇਂ ਕਿ ਸਾਖੀ ਤੁਸੀਂ ਸੁਣੀ ਹੋਣੀ ਹੈ, ਬੀਬੀ ਅਮਰੋ ਬਾਣੀ ਪੜ੍ਹ ਰਹੀ ਹੈ, ਨਾਲ ਨਾਲ ਮਧਾਣੀ ਰਿੜਕ ਰਹੀ ਹੈ। ਗੁਰੂ ਅਮਰਦਾਸ ਸਾਹਿਬ ਉਸ ਟਾਈਮ ਦੇ ਵਿੱਚ ਅਮਰਦਾਸ ਹੀ ਨੇ ਇਕੱਲੇ, ਬਾਬਾ ਅਮਰਦਾਸ ਕਹਿ ਲਈਏ। ਬਾਣੀ ਸੁਣੀ, ਸੁਣਦੇ ਰਹਿ ਗਏ। ਪੁੱਛਿਆ ਜਾ ਕੇ ਵੀ ਕਿਹਦੀ ਬਾਣੀ ਹੈ? ਕਹਿੰਦੇ ਵੀ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਕਿੱਥੇ ਹੈ? ਕਹਿੰਦੇ ਇਸ ਟਾਈਮ ਮੇਰੇ ਪਿਤਾ ਗੁਰੂ ਅੰਗਦ ਸਾਹਿਬ ਗੁਰਤਾ ਗੱਦੀ ਤੇ। ਕਹਿੰਦੇ ਮੈਨੂੰ ਵੀ ਮਿਲਾਓ। ਸਾਖੀ ਤੁਸੀਂ ਸਾਰੀ ਸੁਣੀ ਹੈ। ਕਹਿਣ ਤੋਂ ਭਾਵ ਇਹ ਹੈ ਵੀ ਵੇਖੋ, ਜਦੋਂ ਬਿੱਧ ਬਣਦੀ ਹੈ ਨਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਣਦੀ ਹੈ। ਹੁਣ ਦੇਖੋ, ਰਿਸ਼ਤੇਦਾਰੀ ਕੁੜਮਾਂ ਵਾਲੀ ਹੈ। ਕੀ ਬਾਬਾ ਅਮਰਦਾਸ ਸਾਹਿਬ ਤੀਜੇ ਗੁਰੂ, ਗੁਰੂ ਅੰਗਦ ਸਾਹਿਬ ਨੂੰ ਨਹੀਂ ਮਿਲੇ ਹੋਣਗੇ ਕਦੇ? ਜਿੱਦਣ ਬੀਬੀ ਅਮਰੋ ਵਿਆਹ ਕੇ ਆਈ ਹੋਣੀ ਆ ਘਰੇ, ਕੁੜਮਾਂ ਵਾਲੀ ਰਿਸ਼ਤੇਦਾਰੀ ਹੈ, ਮੰਨ ਲਓ ਮਿਲੇ ਤਾਂ ਪਹਿਲਾਂ ਵੀ ਹੋਣਗੇ ਨਾ, ਦਰਸ਼ਨ ਤਾਂ ਪਹਿਲਾਂ ਵੀ ਹੋ ਗਏ ਹੋਣਗੇ, ਜਾਣਦੇ ਤਾਂ ਹੋਣਗੇ, ਰਿਸ਼ਤੇਦਾਰੀ ਦੇ ਵਿੱਚ ਜਾਣਦੇ ਆ। ਪਰ ਹਾਂ, ਜਿੱਦਣ ਗੱਲ ਦਿਲ ਤੇ ਲੱਗ ਗਈ, ਜਿੱਦਣ ਅਸਲੀ ਦਰਸ਼ਨ ਹੋ ਗਏ ਵੀ ਅੱਜ ਮੈਨੂੰ ਲੱਗਿਆ ਵੀ ਕੁਝ ਮੇਰੇ ਦਿਲ ਦੇ ਵਿੱਚ ਪਹੁੰਚਿਆ, ਮਤਲਬ ਅੰਦਰ ਹਰਕਤ ਹੋਈ ਹੈ ਬਾਣੀ ਨੂੰ ਸੁਣ ਕੇ ਵੀ ਹਾਂ ਘਟਨਾ ਵਾਪਰੀ ਸੀ ਨਾ ਉਹਨਾਂ ਦੇ ਜੀਵਨ ਵਿੱਚ ਵੀ ਗੁਰੂ ਧਾਰਨ ਕੀਤਾ ਹੈ। ਭਾਵੇਂ ਕਿ ਉਹ ਜਾਂਦੇ ਰਹੇ ਆ, ਉਹ ਵੀ ਮੰਨ ਲਓ ਦੇਵੀਆਂ ਦੀ ਪੂਜਾ ਕਰਦੇ ਰਹੇ ਆ, ਤੀਰਥ ਇਸ਼ਨਾਨਾਂ ਤੇ ਜਾਂਦੇ ਰਹੇ ਆ, ਜਗਰਾਤਿਆਂ ਵਿੱਚ ਜਾਂਦੇ ਰਹੇ ਆ ਗੁਰੂ ਅਮਰਦਾਸ ਸਾਹਿਬ ਵੀ। ਪਰ ਜਿੱਦਣ ਬਾਣੀ ਨੂੰ ਸੁਣ ਲਿਆ, ਉਦਣ ਟਿਕਾ ਆਇਆ, ਥੋੜਾ ਜਿਹਾ ਟਿਕਾ ਆਇਆ ਵੀ ਬਾਣੀ ਸੁਣਨ ਵਾਲੀ ਹੈ, ਪੜ੍ਹਨ ਵਾਲੀ ਹੈ। ਤੇ ਬੀਬੀ ਅਮਰੋ ਜੀ ਦੇ ਰਾਹੀਂ ਗੁਰੂ ਅਮਰਦਾਸ ਸਾਹਿਬ ਜੀ ਦਾ ਮਿਲਾਪ ਗੁਰੂ ਅੰਗਦ ਸਾਹਿਬ ਨਾਲ ਹੋ ਗਿਆ। ਤੇ ਤੁਹਾਨੂੰ ਪਤਾ ਵੀ ਸੇਵਾ ਕੀਤੀ, 62 ਸਾਲ ਦੀ ਉਮਰ ਵਿੱਚ ਆਏ ਸੀ, 62 ਸਾਲ ਦੀ ਉਮਰ ਸੇਵਾ ਕੀਤੀ ਇਸ ਦਰ ਦੀ। ਤੇ ਫਿਰ ਦੇਖੋ, ਜਿੱਦਣ ਬਖਸ਼ਿਸ਼ ਹੋ ਜਾਂਦੀ ਹੈ, ਧੰਨ ਗੁਰੂ ਅਮਰਦਾਸ ਸਾਹਿਬ ਗੁਰਤਾ ਗੱਦੀ ਤੇ ਬਹਿ ਜਾਂਦੇ ਹੈ। ਸੱਤਾ ਜੀ ਨੇ ਵਡਿਆਈ ਕੀਤੀ ਹੈ, ਕਹਿੰਦੇ ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ। ਟਿੱਕੇ ਦਾ ਮਤਲਬ ਮੱਥੇ ਦਾ ਨੂਰ, ਸੋ ਟਿੱਕਾ ਸੋ ਬਹਿਣਾ ਉਹੀ ਤਖਤ ਹੈ, ਦੀਵਾਨ ਦਾ ਮਤਲਬ ਉਹੀ ਦਰਬਾਰ ਹੈ। ਕਹਿੰਦੇ ਜਿਹੜਾ ਗੁਰੂ ਨਾਨਕ ਸਾਹਿਬ ਦਾ ਸੀ ਦੀਵਾਨ, ਉਹੀ ਨੂਰ, ਉਹੀ ਦੀਵਾਨ, ਉਹੀ ਸੰਗਤ, ਉਹੀ ਵਿਚਾਰਧਾਰਾ। ਫਿਰ ਉਹ ਗੁਰੂ ਅੰਗਦ ਸਾਹਿਬ ਦੇ ਕੋਲ ਆਈ। ਗੁਰੂ ਅੰਗਦ ਸਾਹਿਬ ਦੇ ਵਿੱਚ ਵੀ ਭੇਦ ਕੋਈ ਨਹੀਂ ਸੀ ਨਾ, ਗੁਰੂ ਨਾਨਕ ਸਾਹਿਬ ਦਾ ਤੇ ਗੁਰੂ ਅੰਗਦ ਸਾਹਿਬ ਦਾ। ਜੋਤ ਸਮਾਣੀ ਜੋਤ ਮਾਹੇ, ਉਹ ਇੱਕ ਉਹੀ ਜੋਤ, ਉਹੀ ਸਾਰਾ ਰੂਪ ਰੰਗ, ਬਸ ਸਿਰਫ ਆਕਾਰ ਬਦਲਿਆ ਸੀ। ਤੇ ਅੱਜ ਗੁਰੂ ਅਮਰਦਾਸ ਸਾਹਿਬ ਗੁਰਤਾ ਗੱਦੀ ਤੇ ਬਹਿੰਦੇ ਐ, ਕਹਿੰਦੇ ਗੁਰੂ ਅੰਗਦ ਸਾਹਿਬ ਦੇ ਵਿੱਚ ਵੀ ਤੇ ਗੁਰੂ ਅਮਰਦਾਸ ਸਾਹਿਬ ਦੇ ਵਿੱਚ ਵੀ ਕੋਈ ਫਰਕ ਨਹੀਂ, ਉਹੀ ਵਿਚਾਰਧਾਰਾ, ਉਹੀ ਸੋਚ ਜਿਹੜੀ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤੀ, ਉਹੀ ਲੱਗ ਰਿਹਾ ਸਾਰਾ ਕੁਝ, ਫਰਕ ਨਹੀਂ ਪਿਆ। ਕਹਿੰਦੇ ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਜੇਵਹਾ ਪੋਤਾ ਪ੍ਰਵਾਨ। ਕਹਿੰਦੇ ਅੱਜ ਗੁਰੂ ਅਮਰਦਾਸ ਸਾਹਿਬ ਆਪਣੇ ਪਿਓ ਧੰਨ ਗੁਰੂ ਅੰਗਦ ਸਾਹਿਬ ਵਰਗੇ, ਆਪਣੇ ਦਾਦੇ ਗੁਰੂ ਨਾਨਕ ਸਾਹਿਬ ਵਰਗੇ ਲੱਗ ਰਹੇ ਆ। ਦੇਖੋ, ਬਾਹਰੀ ਦੁਨਿਆਵੀ ਤੌਰ ਤੇ ਰਿਲੇਸ਼ਨ ਨਹੀਂ ਹੈਗਾ, ਬਲੱਡ ਰਿਲੇਸ਼ਨ ਵੀ ਕਿਤੇ ਗੁਰੂ ਨਾਨਕ ਸਾਹਿਬ ਦਾਦੇ ਹੋਣ, ਨਹੀਂ, ਦੁਨਿਆਵੀ ਤੌਰ ਤੇ ਸਮਾਜਿਕ, ਪਰ ਧਰਮ ਜਗਤ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਗੁਰੂ ਅੰਗਦ ਸਾਹਿਬ ਦੇ ਪੁੱਤਰ ਬਣ ਗਏ। ਪੈਰੀਂ ਆ ਗਏ ਨਾ, ਪੁੱਤਰ ਬਣਾ ਲਿਆ। ਜਿਵੇਂ ਕਿਸੇ ਦਿਨ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣੇ ਨੂੰ ਪੁੱਤ ਬਣਾ ਲਿਆ ਸੀ, ਕਹਿੰਦੇ ਪਿਓ ਦਾਦੇ ਜੇਵਹਾ ਪੋਤਾ ਪ੍ਰਵਾਨ। ਗੁਰੂ ਨਾਨਕ ਸਾਹਿਬ ਦਾ ਪੋਤਾ ਕੌਣ ਬਣ ਗਿਆ? ਗੁਰੂ ਅਮਰਦਾਸ ਸਾਹਿਬ। ਪੁੱਤਰ ਕੌਣ ਬਣ ਗਿਆ? ਭਾਈ ਲਹਿਣਾ ਬਣ ਗਿਆ। ਤੇ ਗੁਰੂ ਨਾਨਕ ਸਾਹਿਬ ਆਪਣੇ ਆਪ ਦਾਦੇ ਬਣ ਗਏ। ਪਿਓ ਦਾਦੇ ਜੇਵਹਾ ਪੋਤਾ ਪ੍ਰਵਾਨ। ਆਹ ਰਿਲੇਸ਼ਨ ਹੈ ਧਰਮ ਜਗਤ ਦੇ ਵਿੱਚ। ਤਾਂ ਹੀ ਤਾਂ ਗੁਰੂ ਨਾਨਕ ਸਾਹਿਬ ਸਾਨੂੰ ਪੁੱਤਰ ਬਣਾਉਣਾ ਚਾਹੁੰਦਾ। ਗੁਰੂ ਨਾਨਕ ਸਾਹਿਬ ਤਾਂ ਹੀ ਪੁੱਤਰ ਬਣਾਉਣੇ ਚਾਹੁੰਦੇ ਸਾਨੂੰ। ਗੁਰੂ ਨੇ ਸਾਨੂੰ ਪੁੱਤ ਬਣਾਇਆ ਹੈ, ਪੁੱਤ ਹੈ ਜਿਗਰਾ ਏਡਾ ਕਿਸੇ ਦਾ। ਪਿਓ ਦਾਦੇ ਜੇਵਹਾ ਪੋਤਾ ਪ੍ਰਵਾਨ। ਤੇ ਐਸੇ ਸਤਿਗੁਰੂ ਨੂੰ ਪਿਓ ਕਹਿਣ ਦੇ ਵਿੱਚ ਮਾਣ ਮਹਿਸੂਸ ਹੁੰਦਾ ਹੈ। ਸ਼ਰਮ ਤਾਂ ਨਹੀਂ ਨਾ ਹੁੰਦੀ ਕੋਈ? ਕੋਈ ਸ਼ਰਮਿੰਦਗੀ ਹੈ? ਨਾਨਕ ਸਾਹਿਬ ਦੇ ਧੀਆਂ ਪੁੱਤਰ ਬਣ ਸਕਦੇ ਹਾਂ ਅਸੀਂ, ਤੇ ਮਾਣ ਵੀ ਮਹਿਸੂਸ ਹੁੰਦਾ। ਕਿਸੇ ਐਰੇ ਗਹਿਰੇ ਦੇ ਥੋੜੀ ਐਵੇਂ ਕਿਸੇ ਨੂੰ ਬਾਪੂ ਕਹੀ ਚੱਲੀਏ, ਸਿਰ ਚੜਾ ਰੱਖਿਆ ਵੀ ਐਵੇਂ ਪਿਓ ਬਣਾ ਛੱਡਿਆ ਐਵੇਂ। ਇਹ ਗੁਰੂ ਦੇ ਸ਼ਰੀਕ ਬਣਦੀਆਂ ਜਿਨ੍ਹਾਂ ਨੇ ਕੋਸ਼ਿਸ਼ਾਂ ਕੀਤੀਆਂ, ਪਿਓ ਬਣ ਕੇ ਬੈਠੇ ਸੀ ਬੰਦੇ, ਪਿਓ ਬਣ ਗਏ ਸੀ ਡੇਰੇਦਾਰ, ਇਸ਼ਾਰੇ ਕਾਫੀ ਹੈ ਬਸ, ਪਿਓ ਬਣ ਕੇ ਬਹਿ ਗਏ। ਲੋਕਾਂ ਨੇ ਵੀ ਚਾਵਾਂ ਨਾਲ ਬਾਪੂ ਬਣਾ ਲਿਆ ਸੀ, ਪਰ ਸ਼ਰਮਿੰਦਗੀ ਦਾ ਸਾਹਮਣਾ ਸਮਾਂ ਪਾ ਕੇ ਕਰਨਾ ਪਿਆ ਵੀ ਇਹੋ ਜਿਹੇ ਵੀ ਬਾਪੂ ਬਣ ਜਾਂਦੇ ਆ। ਇਸ਼ਾਰਾ ਹੀ ਹੈ ਇੱਥੇ ਤਾਂ ਆਸਾ ਰਾਮ ਵਰਗੇ ਬਾਪੂ, ਬਾਪੂ ਆਸਾ ਰਾਮ ਵਰਗੇ ਬਾਪੂ ਕਹਿੰਦੇ ਰਹੇ ਲੋਕ, ਹੋਰ ਬੜੇ ਐ, ਰੌਲਾ ਪੈ ਜਾਂਦਾ ਸੋ ਖੈਰ, ਪਰ ਗੱਲ ਸੱਚੀ ਹੈ, ਬਾਪੂ ਬਣ ਗਏ ਸੀ ਨਾ। ਪਰ ਜਿਹਨੂੰ ਪਿਓ ਬਣਾਉਣਾ ਸੀ ਉਹਨੂੰ ਸਮਝੇ ਹੀ ਨਹੀਂ ਪਿਓ। ਜਿਹਨੂੰ ਪਿਓ ਬਣਾਉਣਾ ਸੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਬਣਾਊਗਾ ਪਿਓ। ਪਿਤਾ ਕਹੋ ਨਾ, ਮਾਣ ਹੁੰਦਾ ਹੈ। ਮਰਦ ਸੂਰਮੇ ਨੂੰ ਪਿਓ ਕਹਿੰਦੇ ਆ। ਕੋਈ ਇਹੋ ਜਿਹੇ, ਚਲੋ ਸ਼ਬਦ ਨਹੀਂ ਆਪਾਂ ਬੋਲ ਸਕਦੇ, ਆਸਾ ਰਾਮ ਵਰਗੇ ਪਿਓ ਬਣਨਗੇ, ਗੰਦੇ ਬੰਦੇ, ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਧੀਆਂ ਭੈਣਾਂ ਦੀ ਕੋਈ ਇੱਜ਼ਤ ਪਰਵਾਹ ਹੀ ਕੋਈ ਨਹੀਂ ਹੈ, ਇਹਨਾਂ ਨੂੰ ਪਿਓ ਕਹਿਣ ਤੇ ਬੰਦਾ, ਜੇ ਕਿਤੇ ਆਪਦਾ ਪਿਓ ਵੀ ਕੋਈ ਹਰਕਤ, ਸਕਾ ਪਿਓ ਵੀ ਇਹੋ ਜਿਹੀ ਹਰਕਤ ਕਰੇ, ਬੰਦਾ ਕਹਿੰਦਾ ਤੂੰ ਮੇਰਾ ਪਿਓ ਨਹੀਂ ਅੱਜ ਤੋਂ ਬਾਅਦ। ਇਹੋ ਜਿਹੀ ਹਰਕਤ ਕਰੇ ਵੀ ਮੈਂ ਸ਼ਰਮਿੰਦਾ ਹੁੰਨਾ। ਤੇ ਪਰ ਇੱਥੇ ਉਹੋ ਜਿਹੇ ਬੰਦੇ ਜਿਹੜੇ ਲੋਕਾਂ ਦੇ ਸਿਰ ਤੇ ਨੱਚਦੇ ਰਹੇ, ਪਿਓ ਬਣਾ ਲਿਆ ਸੀ। ਪਰ ਆਹ ਵੇਖੋ, ਇੱਧਰ ਧਿਆਨ ਮਾਰੋ, ਗੁਰੂ ਸਤਿਗੁਰੂ, ਸੱਚੇ ਸਤਿਗੁਰ ਦੀ ਮੈਂ ਗੱਲ ਕਰ ਰਿਹਾ, ਸੱਚੇ ਸਤਿਗੁਰ ਦੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਗੱਲ ਕਰ ਰਿਹਾ, ਧੰਨ ਗੁਰੂ ਗੋਬਿੰਦ ਸਿੰਘ ਦੀ ਮੈਂ ਗੱਲ ਕਰ ਰਿਹਾ। ਪਿਓ ਕਹਿਣ ਦੇ ਵਿੱਚ ਫਖਰ ਹੈ ਨਾ ਆਪਣੇ ਆਪ ਦੇ ਵਿੱਚ, ਪਿਓ ਕਹਿਣ ਦੇ ਵਿੱਚ ਮਾਣ ਮਿਲ ਰਿਹਾ ਨਾ ਵੀ ਗੁਰੂ ਗੋਬਿੰਦ ਸਿੰਘ ਮੇਰਾ ਪਿਓ ਬਣੇ ਕਿਤੇ। ਗੁਰੂ ਨੇ ਮਾਣ ਖੁਦ ਬਖਸ਼ਤਾ ਤੇ ਸਤਿਗੁਰੂ ਬਖਸ਼ਿਸ਼ ਕਰ ਰਹੇ ਆ। ਕਹਿੰਦੇ ਭਾਈ ਸੱਤਾ ਜੀ, ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਜੇਵਹਾ ਪੋਤਾ ਪ੍ਰਵਾਨ। ਅੱਜ ਪੋਤਾ ਪ੍ਰਵਾਨ ਹੋ ਗਿਆ ਗੁਰੂ ਨਾਨਕ ਦਰ ਤੇ, ਪੋਤਾ ਬਣ ਗਏ ਗੁਰੂ ਅਮਰਦਾਸ ਸਾਹਿਬ ਜੀ।
ਤੇ ਕਹਿੰਦੇ ਜਿਨ ਬਾਸ਼ਕ ਨੇਤਰੈ ਘੱਤਿਆ ਕਰ ਨੇਹੀ ਤਾਣ, ਜਿਨ ਸਮੁੰਦ ਬਰੋਲਿਆ ਕਰ ਮੇਰ ਵਧਾਣ। ਜਿਵੇਂ ਕਿਸੇ ਟਾਈਮ ਗੁਰੂ ਨਾਨਕ ਸਾਹਿਬ ਨੇ ਸਮੁੰਦਰ ਰੜਕਿਆ ਸੀ ਨਾ, ਉੱਥੇ ਵੀ ਗੱਲ ਬਲਵੰਡ ਜੀ ਨੇ ਲਿਖੀ ਸੀ ਵੀ ਗੁਰੂ ਨਾਨਕ ਸਾਹਿਬ ਨੇ ਵੀ ਸਮੁੰਦਰ ਬਰੋਲਿਆ। ਕਿਹੜਾ ਸਮੁੰਦਰ ਬਰੋਲਿਆ? ਉੱਥੇ ਸ਼ਬਦ ਰਿੜਕਿਆ ਸੀ। ਸ਼ਬਦ ਰਿੜਕਿਓਣ 14 ਰਤਨ ਨਿਕਾਲਿਓਣ, ਉਹਨਾਂ ਨੇ 14 ਰਤਨ ਕੱਢੇ ਸੀ। ਕਹਿੰਦੇ ਉਹੀ ਆਪਣੇ ਦਾਦੇ ਵਾਲਾ ਕੰਮ ਅੱਜ ਗੁਰੂ ਅਮਰਦਾਸ ਸਾਹਿਬ ਨੇ ਵੀ ਕੀਤਾ, ਇਹਨਾਂ ਨੇ ਵੀ ਸਮੁੰਦਰ ਰਿੜਕਿਆ। ਇੱਕ ਤਾਂ ਦੁਨਿਆਵੀ ਸਮੁੰਦਰ ਜਿਹਦੀ ਮਿੱਥ ਹੈ, ਮਿੱਥ ਮੰਨੀ ਗਈ ਹੈ ਨਾ ਵੀ ਦੇਵਤਿਆਂ ਨੇ ਅਸੁਰਾਂ ਨੇ ਰਲ ਕੇ ਸੁਮੇਰ ਪਰਬਤ ਰਾਹੀਂ ਸਮੁੰਦਰ ਰੜਕਤਾ ਸੀ। ਮੰਨ ਲਓ ਉਹਦੇ ਚ 14 ਰਤਨ ਕੱਢੇ ਸੀ, ਰੌਲਾ ਪੈ ਗਿਆ ਸੀ ਮੁੜ ਕੇ। ਕਹਿੰਦੇ ਉਹ ਭਾਵੇਂ ਹੋਇਆ ਹੋਵੇ ਚਾਹੇ ਨਾ ਹੋਇਆ ਹੋਵੇ, ਪਰ ਸਾਡੇ ਸਾਹਮਣੇ ਸਤਿਗੁਰ ਜੀ ਨੇ ਇੱਥੇ ਸ਼ਬਦ ਰੜਕਿਆ ਹੈ ਜਿਹਦੇ ਨਾਲ ਸਮਾਜ ਦਾ ਫਾਇਦਾ ਵੀ, ਉਦਣ ਵੀ ਗੱਲ ਹੋ ਗਈ ਸੀ, ਜਿਹਦੇ ਨਾਲ ਸਮਾਜ ਚਲਕਿਆ ਹੈ, ਸੋਹਣਾ ਬਣਿਆ। ਉੱਥੇ ਸੀਗਾ ਸ਼ਬਦ ਰੜਕਿਆ ਸੀ, ਇੱਥੇ ਕਹਿੰਦੇ ਜਿਨ ਸਮੁੰਦ ਬਰੋਲਿਆ ਕਰ ਮੇਰ ਮਧਾਨ। ਮੇਰ ਮਧਾਨ ਭਾਵ ਕਿ ਮੇਰ ਨੂੰ, ਪਹਾੜ ਨੂੰ, ਪਹਾੜ ਉੱਚਾ ਨੇ ਸੁਮੇਰ ਪਰਬਤ, ਸੁਰਤ ਦੇ ਵਿੱਚ ਸ਼ਬਦ ਨੂੰ ਰਿੜਕਿਆ। ਕਹਿੰਦੇ 14 ਰਤਨ ਨਿਕਾਲਿਓਣ ਕੀਤੋਣ ਚਾਨਾਣ। ਉੱਥੇ ਆਇਆ ਸੀ ਆਵਾ ਗੌਣ ਚਿਲਕਿਆਉਣ, ਵੀ ਦੁਨੀਆ ਚਿਲਕ ਗਈ ਸੀ। ਇੱਥੇ ਆ ਗਿਆ ਕੀਤੋਣ ਚਾਨਾਣ। ਕਹਿੰਦੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਸ਼ਬਦ ਰੜਕਿਆ, ਸ਼ਬਦ ਦੀ ਵਿਚਾਰ ਕੀਤੀ, ਲੋਕਾਂ ਨੂੰ ਸੱਚ ਦਾ ਸੁਨੇਹਾ ਦਿੱਤਾ, ਦੁਨੀਆ ਦੇ ਵਿੱਚ ਚਾਨਣ ਹੋਇਆ ਕੀਤੋਣ ਚਾਨਾਣ। ਤੇ ਹੋਇਆ ਨਹੀਂ ਚਾਨਣ? ਧਿਆਨ ਮਾਰਿਓ, ਆਪਾਂ ਉਦਣ ਵੀ ਗੱਲ ਕਰ ਲਈ ਸੀ। ਦੁਨੀਆ ਵਿੱਚ ਚਾਨਣ ਕੀਤਾ, ਸੱਚ ਦਾ ਚਾਨਣ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਨੇ ਕੀਤਾ ਹੈ। ਕਿਹੜਾ ਸੀ? ਤੁਸੀਂ ਵੇਖ ਸਕਦੇ ਹੋ। ਸਤੀ ਪ੍ਰਥਾ ਬਹੁਤ ਵੱਡੀ ਪਰੰਪਰਾ ਚੱਲਦੀ ਸੀ ਇੱਥੇ, ਸਤੀ ਪ੍ਰਥਾ ਦੀ ਸਤਿਗੁਰ ਨੇ ਖਤਮ ਕੀਤੀ। ਕਹਿ ਕੇ ਬਾਬਰ ਨੂੰ ਵੀ ਆਹ ਚੀਜ਼ ਖਤਮ ਹੋਣੀ ਚਾਹੀਦੀ ਹੈ। ਸਦੀਆਂ ਤੋਂ ਮਰਿਆਦਾ ਸੀ ਇੱਥੋਂ ਦੀ। ਔਰਤ ਦਾ ਪਤੀ ਚੜ੍ਹਾਈ ਕਰ ਗਿਆ, ਔਰਤ ਦੀ ਮਰਜ਼ੀ ਤੋਂ ਬਿਨਾਂ ਬਸ ਉਹਨੂੰ ਤਿਆਰ ਕਰ ਦਿੱਤਾ ਵੀ ਤੈਨੂੰ ਨਾਲ ਸੜਨਾ ਪਊਗਾ। ਪਰ ਜੇ ਕਿਤੇ ਕੋਈ ਔਰਤ ਚੜ੍ਹਾਈ ਕਰ ਦਿੰਦੀ ਸੀ, ਬੰਦੇ ਦੇ ਲਈ ਕੀ ਸੀ? ਬੰਦੇ ਦੇ ਲਈ ਦੂਜਾ ਵਿਆਹ ਕਰਾ ਸਕਦਾ। ਪਰ ਇਹ ਚੀਜ਼ਾਂ ਵੇਖੋ, ਸਤਿਗੁਰ ਜੀ ਨੇ ਵਿਧਵਾ ਵਿਆਹਾਂ ਦੀ ਰੀਤ ਵੀ ਸ਼ੁਰੂ ਕੀਤੀ। ਵਿਧਵਾ ਵਿਆਹ ਵੀ ਕਰਵਾ ਸਕਦੀ, ਜ਼ਿੰਦਗੀ ਹੈ, ਸਹਾਰਾ ਹੈ, ਕਰਵਾ ਸਕਦੀ ਹੈ। ਸਤੀ ਪ੍ਰਥਾ ਬੰਦ ਹੋਵੇ। ਸਤੀ ਪ੍ਰਥਾ, ਭਾਈ ਪ੍ਰੇਮਾ ਜੀ, ਜਿਹਨੂੰ ਪ੍ਰੇਮਾ ਕੋਹੜੀ ਇਤਿਹਾਸ ਵਿੱਚ ਕਿਹਾ ਜਾਂਦਾ ਹੈ, ਕੋਹੜ ਹੋ ਗਿਆ ਸੀ ਨਾ, ਵੱਡੇ ਘਰਾਣੇ ਦਾ ਸੀ, ਮੰਨ ਲਓ ਵੀ ਵਿਸ਼ੇ ਵਿਕਾਰ ਭੋਗਦਾ ਸੀ, ਕੋਹੜ ਹੋ ਗਿਆ ਸੀ। ਪਰ ਜਿੱਦਣ ਗੁਰੂ ਅਮਰਦਾਸ ਸਾਹਿਬ ਦੇ ਦਰ ਤੇ ਆ ਗਿਆ, ਸਤਿਗੁਰੂ ਨੇ ਇਲਾਜ ਕੀਤਾ ਨਾ। ਦੋ ਭਾਈ ਲਾਲੋ ਆਏ ਆ ਇਤਿਹਾਸ ਦੇ ਵਿੱਚ, ਇੱਕ ਉਹ ਲਾਲੋ ਜਿਹਨੂੰ ਗੁਰੂ ਨਾਨਕ ਸਾਹਿਬ ਪਹਿਲੀ ਵਾਰ ਮਿਲੇ ਸੈਦਪੁਰ ਦੀ ਧਰਤੀ ਤੇ, ਇੱਕ ਲਾਲੋ ਵੈਦ ਹੋਇਆ ਇਤਿਹਾਸ ਦੇ ਵਿੱਚ।
ਤੇ ਉਹਨੇ ਇਲਾਜ ਕੀਤਾ ਸੀ। ਪ੍ਰੇਮਾ ਕੋਹੜੀ ਜਿਹੜਾ ਜਿਹਨੂੰ ਕਿਹਾ ਜਾਂਦਾ ਸੀ, ਗੁਰੂ ਕਾ ਸਿੱਖ ਬਣ ਗਿਆ ਸੀ, ਤੇ ਉਹਦੀ ਘਰਵਾਲੀ ਬੀਬੀ ਸੀ ਜਿਹੜੀ, ਦੋਵੇਂ ਗੁਰੂ ਅਮਰਦਾਸ ਸਾਹਿਬ ਦੇ ਦਰ ਦੇ ਉੱਤੇ ਪ੍ਰਚਾਰ ਕਰਦੇ ਰਹੇ ਹੈ। ਪ੍ਰਚਾਰਕ ਬਣ ਗਏ ਸੀ ਗੁਰੂ ਨਾਨਕ ਦਰ ਦੇ ਉਹ। ਮੱਥੋ ਮਰਾਰੀ ਜਿਨ੍ਹਾਂ ਨੂੰ ਇਤਿਹਾਸ ਵਿੱਚ ਜਾਣਿਆ ਜਾਂਦਾ, ਮੱਥੋ ਮਰਾਰੀ ਕਿਹਾ ਜਾਂਦਾ ਹੈ। ਪ੍ਰਚਾਰ ਕੀਤਾ ਤੇ ਕਿੱਡਾ ਰੁਤਬਾ ਦਿੱਤਾ ਹੋਣਾ ਬੀਬੀ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ, ਕਿੱਡਾ ਰੁਤਬਾ। ਪ੍ਰਚਾਰ ਕਰੇਗੀ ਬੀਬੀ, ਲੋਕ ਵੇਖਦੇ ਹੋਣਗੇ ਵੀ ਧਰਮ ਦਾ ਪ੍ਰਚਾਰ ਬੀਬੀ ਕਰੂਗੀ, ਕਦੇ ਅੱਜ ਤੱਕ ਨਹੀਂ ਹੋਇਆ ਸੀ ਕੋਈ ਬੀਬੀ ਪ੍ਰਚਾਰ ਕਰੂ ਧਰਮ ਦਾ। ਮਾਤਾ ਖੀਵੀ ਵਰਗੀਆਂ ਲੰਗਰਾਂ ਵਿੱਚ ਸੇਵਾ, ਕਿੱਡਾ ਮਾਣ ਸੀ, ਚਾਨਣ ਸੀ ਸਮਾਜ ਦੇ ਲਈ, ਸੁਨਹਿਰੀ ਯੁੱਗ ਬਣਾਤਾ ਸਤਿਗੁਰੂ ਜੀ ਨੇ। 14 ਰਤਨ ਨਿਕਾਲੇ ਉਨ ਕੀਤੋਨ ਚਾਨਾਨ, ਕਹਿੰਦੇ ਘੋੜਾ ਕੀਤੋ ਸਹਿਜ ਦਾ, ਜਤ ਕੀਓ ਪਾਲਾਨ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਹਿਜ ਦਾ ਘੋੜਾ, ਭਾਵ ਜ਼ਿੰਦਗੀ ਦਾ ਸਫ਼ਰ ਸਹਿਜ ਨਾਲ ਕੀਤਾ ਹੈ। ਘੋੜਾ ਕੀਤੋ ਸਹਿਜ ਦਾ, ਆਪਣੀ ਸਵਾਰੀ ਸਹਿਜ ਨੂੰ ਬਣਾ ਲਿਆ। ਜਤ ਕੀਤੋ ਪਲਾਨ, ਕਹਿੰਦੇ ਜਤ ਮਤਲਬ ਕਿ ਸਤਿਗੁਰੂ ਜੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਾਠੀ ਹੈ ਜਿਹੜੀ ਜਤ ਦੀ ਬਣਾਈ ਹੈ। ਪਲਾਨ ਦਾ ਮਤਲਬ ਹੁੰਦਾ ਕਾਠੀ, ਜਤ ਨੂੰ ਭਾਵ ਉੱਚੇ ਕਰੈਕਟਰ ਨੂੰ, ਜਤ ਸਤ ਨੂੰ। ਕਹਿੰਦੇ ਜਤ ਕੀਓ ਪਲਾਨ, ਧਨਖ ਚੜਾਇਓ ਸਤ ਦਾ, ਜਸ ਹੰਦਾ ਬਾਣ। ਤੇ ਕਹਿੰਦੇ ਜਦੋਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਜ਼ਿੰਦਗੀ ਦਾ ਸਫ਼ਰ ਤੈਅ ਕਰ ਰਹੇ ਹੈ, ਘੋੜਾ ਸਹਿਜ ਦਾ ਬਣਾਇਆ ਹੋਇਆ ਹੈ ਤੇ ਉਹਨਾਂ ਕੋਲ ਜਤ ਦੀ ਕਾਠੀ ਪਾਈ ਹੋਈ ਹੈ, ਭਾਵ ਕਿ ਗੁਣਾਂ ਦੀ ਗੱਲ ਹੋ ਰਹੀ ਹੈ, ਗੁਣ ਕੱਢੇ ਹੈ ਜ਼ਿੰਦਗੀ ਵਿੱਚ, ਸਹਿਜ ਵੀ ਆ ਗਿਆ, ਜਤ ਵੀ ਆ ਗਿਆ, ਸਤ ਵੀ ਆ ਗਿਆ। ਤੇ ਸਤਿਗੁਰੂ ਕਹਿੰਦੇ ਧਨਖ ਚੜਾਇਓ ਸਤ ਦਾ, ਜਸ ਹੰਦਾ ਬਾਣ। ਆਪਣੇ ਤੀਰ ਦੇ ਉੱਤੇ ਕਹਿੰਦੇ ਸੱਤ ਦਾ ਜਿਹੜੇ ਧਨਖ ਚੜਾਇਆ ਹੋਇਆ, ਜਸ ਹੰਦਾ ਬਾਣ, ਸੱਤ ਦਾ ਉਹਨਾਂ ਕੋਲ ਧਨਖ ਹੈ, ਜਸ ਹੰਦਾ ਬਾਣ, ਜਸ ਮਾਲਕ ਦੀ ਵਡਿਆਈ ਦਾ, ਗੁਰੂ ਦੇ ਗਿਆਨ ਦਾ ਉਹਨਾਂ ਕੋਲ ਤੀਰ ਹੈ। ਜਦੋਂ ਹੀ ਛੱਡਦੇ ਆ ਨਾ ਗੁਰੂ ਦੇ ਗਿਆਨ ਦਾ ਤੀਰ, ਜਿਹਦੇ ਜਾ ਕੇ ਵੱਜਦਾ ਹੈ, ਕੀ ਲੈਂਦਾ ਹੈ ਉਹਨੂੰ। ਵੱਜਿਆ ਸੀ ਤੀਰ ਜਾ ਕੇ ਅਕਬਰ ਬਾਦਸ਼ਾਹ ਦੇ, ਗੁਰੂ ਦੇ ਗਿਆਨ ਦਾ ਭੱਜਿਆ ਆਇਆ ਸੀ। ਜਦੋਂ ਤੀਰ, ਜਦੋਂ ਵਡਿਆਈ ਪਹੁੰਚੀ, ਆਇਆ ਹੈ ਖੁਦ ਗੋਇੰਦਵਾਲ ਸਾਹਿਬ ਅਕਬਰ ਬਾਦਸ਼ਾਹ, ਕਿਉਂਕਿ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੈ ਭੁਇ ਗਿਰ ਪਰਿਆ ਪਰਾ ਕਲੇਜੇ ਛੇਕ। ਗੁਰੂ ਦੇ ਸ਼ਬਦ ਦਾ ਤੀਰ ਵੱਜਦਾ ਹੈ, ਕੀਲ ਕੇ ਰੱਖ ਲੈਂਦਾ, ਜਿਹਦੇ ਵੱਜ ਗਿਆ ਗੱਲ ਉਹਦੀ ਹੈ। ਅਕਬਰ ਦੇ ਵੱਜਿਆ ਸੀ, ਮੰਨੀ ਉਹਨੇ ਗੱਲ, ਜਾਂ ਪਰੰਪਰਾ ਬੰਦ ਕਰ, ਇਹ ਬੰਦ ਹੋਣੀ ਚਾਹੀਦੀ ਹੈ। ਇਤਿਹਾਸ ਰੋਲਿਆ ਗਿਆ ਸਾਡਾ। ਆ ਦੁਨੀਆ ਦੇ ਵੱਡੇ ਨਾਮਾਂ ਦੇ ਵਿੱਚ ਨਾਮ ਆਉਣ ਵਾਲੇ ਆ ਵੀ ਇੱਥੇ ਸਤੀ ਪ੍ਰਥਾ ਕਿਹਨੇ ਬੰਦ ਕੀਤੀ? ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਸਤੀ ਪ੍ਰਥਾ।
ਉਹਨਾਂ ਨੇ ਬੰਦ ਕੀਤੀ ਹੈ। ਇਹ ਬਹੁਤ ਕੁਝ ਹੈ ਜਿਹੜਾ ਸਾਨੂੰ ਗੁਰਮਤਿ ਤੋਂ ਸਿੱਖਣ ਨੂੰ ਮਿਲੂਗਾ। ਪਹਿਲੀ ਵਾਰ ਜਿਹੜੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਜਿਹੜੇ ਕਾਰਜ ਹੋਏ ਦੁਨੀਆ ਨੂੰ ਸੁਧਾਰਨ ਵਾਲੇ, ਬਹੁਤ ਛੁਪਾ ਲਏ ਗਏ ਹੈ, ਬਹੁਤ ਬਹੁਤ। ਇੱਥੇ ਕੋਈ ਵੀ ਆਉਂਦਾ ਸੀ, ਕੋਈ ਵੀ ਆਉਂਦਾ ਸੀ, ਹਰੇਕ ਸਿਰ ਤੇ ਬੈਠਣ ਦੀ ਕੋਸ਼ਿਸ਼ ਕਰਦੇ, ਇੱਥੇ ਬਰਾਬਰ ਬਹਾ ਦਿੱਤੇ। ਲੰਗਰ ਪੰਗਤ ਵਰਗੀਆਂ ਪ੍ਰਥਾਵਾਂ ਕਿੱਡੀਆਂ ਮਹਾਨ ਸੀ, ਬਹੁਤ ਵੱਡੀਆਂ ਸੀ। ਕਾਨੂੰਨ ਬਣੇ ਹੋਏ ਸੀ ਨਾ ਇੱਥੇ ਧਰਮ ਦੇ ਨਾਂ ਤੇ ਵੀ ਲੋਕਾਂ ਨੂੰ ਅੱਡ ਅੱਡ ਕਰਕੇ ਰੱਖਣਾ ਧਰਮ ਬਣਿਆ ਹੋਇਆ ਸੀ ਇਹ। ਪਰ ਉਹ ਚੀਜ਼ ਨੂੰ ਵੱਢਣਾ, ਉਸ ਕੋਹੜ ਨੂੰ ਕੱਢਣਾ, ਲੋਕਾਂ ਨੂੰ ਚਾਨਣ ਵਿਖਾਉਣਾ, ਕਿੱਡੀ ਕ੍ਰਾਂਤੀ ਸੀ, ਕਿੱਡੀ ਕ੍ਰਾਂਤੀ ਸੀ। ਪਰ ਇਤਿਹਾਸ ਰੋਲਿਆ ਗਿਆ, ਸਮਝਾਇਆ ਹੀ ਨਹੀਂ ਗਿਆ, ਦੱਸਿਆ ਨਹੀਂ ਗਿਆ। ਜੇ ਆ ਭਾਰਤ ਦੇ ਅੰਦਰ ਜੇ ਕੋਈ ਕ੍ਰਾਂਤੀਕਾਰੀ ਹੋਇਆ ਜਾਂ ਜਿਨ੍ਹਾਂ ਨੇ ਕ੍ਰਾਂਤੀ ਲਿਆਂਦੀ ਹੈ, ਸੱਚੀਓ ਸਮਾਜ ਨੂੰ ਕੋਈ ਚਾਨਣ ਕੀਤਾ ਹੈ, ਤਾਂ 35 ਮਹਾਂਪੁਰਖ ਸਾਡੇ ਕੋਲ ਹੈ। 35 ਮਹਾਂਪੁਰਖ ਗੁਰੂ ਬਾਬਾ ਰਵਿਦਾਸ ਸਾਹਿਬ ਤੋਂ ਲੈ ਕਰ, ਕਿਉਂਕਿ ਪਹਿਲਾਂ ਹੋਇਆ ਬਾਬਾ ਫਰੀਦ ਕਬੀਰ ਜੀ, ਉਹਨਾਂ ਤੋਂ ਵੇਖ ਕੇ, ਤਰਲੋਚਨ ਜੀ ਨੂੰ ਵੇਖ ਕੇ ਜਿਹੜੀ ਵਿਚਾਰ ਚੱਲੀ, 35 ਮਹਾਂਪੁਰਖ ਜਿਨ੍ਹਾਂ ਦੀ ਬਾਣੀ ਹੈ, ਇਹਨਾਂ ਬਾਰੇ ਬਹੁਤ ਘੱਟ ਸਕੂਲੀ ਕਿਤਾਬਾਂ ਸਿਲੇਬਸਾਂ ਵਿੱਚ ਪੜ੍ਹਾਇਆ ਜਾਂਦਾ। ਸਭ ਤੋਂ ਹਾਲਾਂਕਿ ਮਹਾਨ ਕ੍ਰਾਂਤੀਕਾਰੀ ਯੋਧੇ ਇਹ ਹੋਏ ਨੇ ਜਿਨ੍ਹਾਂ ਨੇ ਯੁੱਗ ਪਲਟ ਦਿੱਤੇ, ਲੋਕਾਂ ਨੂੰ ਚਾਨਣ, ਨਵੀਆਂ ਵਿਚਾਰਾਂ ਦਿੱਤੀਆਂ ਸੀ, ਨਵੀਆਂ ਵਿਚਾਰਾਂ, ਸੱਚ ਸੁਣਾਇਆ ਸੀ ਲੋਕਾਂ ਨੂੰ ਵੀ ਆਹ ਜ਼ਿੰਦਗੀ ਕਿੱਥੇ ਖੜੀ ਹੈ। ਤੇ ਸਤਿਗੁਰੂ ਕਹਿੰਦੇ ਐ, ਕਲ ਵਿੱਚ ਧੂ ਅੰਧਾਰ ਸਾ ਚੜਿਆ ਰਹਿ ਭਾਣ। ਕਲ ਯੁੱਗ ਭਾਵ ਕਲ ਵਿੱਚ ਧੂ ਅੰਧਾਰ ਸਾ, ਸੰਸਾਰ ਦੇ ਵਿੱਚ ਬੁਰਿਆਈਆਂ ਦਾ, ਅੰਧ ਵਿਸ਼ਵਾਸੀ ਦਾ ਹਨੇਰਾ ਛਾਇਆ ਹੋਇਆ ਸੀ ਨਾ। ਤੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਇੱਕ ਚੜਿਆ ਰਹਿ ਭਾਣ, ਸੂਰਜ ਵਾਂਗੂ ਚਮਕੇ ਇਸ ਸਮਾਜ ਦੇ ਵਿੱਚ, ਸੱਤੋਂ ਖੇਤ ਜਮਾਇਓ ਛੱਤੋ ਛਾਵਾਣ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੱਤ ਦੀ ਖੇਤੀ ਕੀਤੀ ਹੈ। ਗੁਰੂ ਅਮਰਦਾਸ ਸਾਹਿਬ ਜੀ ਨੇ ਕਹਿੰਦੇ ਸੱਤ ਦੀ ਖੇਤੀ ਕੀਤੀ ਹੈ ਤੇ ਸੱਚ ਦੀ ਹੀ ਛਾਂ ਕੀਤੀ ਹੈ ਸਮਾਜ ਦੇ ਅੰਦਰ। ਭਾਵ ਕਿ ਸੱਚ ਨੂੰ ਬੀਜੇ, ਸੱਚ ਦੀ ਛਾਂ ਹੋਈ ਹੈ। ਭਾਵ ਕਿ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਮਾਜ ਨੂੰ ਸੋਹਣਾ ਸੁਨੇਹਾ ਦਿੱਤਾ ਹੈ। ਤੇ ਠੰਡੀਆਂ ਛਾਵਾਂ ਦੀ ਗੱਲ ਆਪਾਂ ਪਿਛਲੀ ਵਾਰੀ ਵੀ ਗੱਲ ਕਰਕੇ ਆਏ ਸੀ ਵੀ ਗੁਰੂ ਅਮਰਦਾਸ ਸਾਹਿਬ ਸਹਾਰਾ ਵੀ ਹਰੇਕ ਦੇ ਬਣੇ ਆ, ਭਾਵ ਠੰਡੀਆਂ ਛਾਵਾਂ ਵਾਂਗੂ ਸੱਚ ਦਾ ਸਹਾਰਾ ਹਰੇਕ ਨੂੰ ਦਿੱਤਾ ਹੈ। ਤੇ ਸਤਿਗੁਰੂ ਅੱਗੇ ਬਖਸ਼ਿਸ਼ ਕਰਦੇ ਆ ਭਾਈ ਸੱਤਾ ਜੀ, ਕਹਿੰਦੇ ਨਿਤ ਰਸੋਈ ਤੇਰੀ ਐ ਘਿਓ ਮੈਦਾ ਖਾਣ, ਚਾਰੇ ਕੁੰਡਾ ਸੁਝਿਓ ਮਨ ਮੈਂ ਸ਼ਬਦ ਪ੍ਰਵਾਨ। ਹੁਣ ਇੱਕ ਪਾਸੇ ਗੱਲ ਆਈ ਸੀ ਮਨ ਦੇ ਵੱਲੋਂ ਭੋਜਨ ਦੀ, ਮਨ ਦੀ ਤਾਕਤ, ਦੂਸਰੇ ਪਾਸੇ ਗੱਲ ਆ ਗਈ। ਕਹਿੰਦੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਤੇਰੇ ਦਰ ਦੇ ਅੰਦਰ, ਜਿਵੇਂ ਗੁਰੂ ਅੰਗਦ ਸਾਹਿਬ ਦੇ ਕਿਸੇ ਟਾਈਮ ਚੱਲਦਾ ਸੀ, ਨਾਲ ਸ਼ਬਦ ਦਾ ਲੰਗਰ ਵੀ ਚੱਲ ਰਿਹਾ ਸੀ, ਗੁਰੂ ਸ਼ਬਦ ਦੇ ਤੀਰ ਵੀ ਮਾਰਦਾ ਹੈ। ਦੂਸਰੇ ਪਾਸੇ ਜੇ ਕੋਈ ਭੁੱਖਾ ਆ ਜਾਵੇ, ਸਿਹਤ ਨੂੰ ਕਾਮਯਾਬ ਬਣਾਉਣ ਦੇ ਲਈ, ਸਿਹਤਯਾਬੀ ਦੇ ਲਈ ਲੰਗਰ ਵੀ ਚੱਲ ਰਿਹਾ, ਉਹ ਵੀ ਚੰਗਾ ਲੰਗਰ ਚੱਲ ਰਿਹਾ। ਕਹਿੰਦੇ ਨਿੱਤ ਰਸੋਈ ਤੇਰੀ ਹੈ, ਰਸੋਈ ਭਾਵ ਲੰਗਰਾਂ ਦੇ ਵਿੱਚ ਨਿੱਤ ਰਸੋਈ ਤੇਰੀ ਹੈ, ਘਿਓ ਮੈਦਾ ਖਾਣ ਚਾਰੇ ਕੁੰਡਾ ਸੋਝੀ ਉਸ ਮਨ ਮੈਂ ਸ਼ਬਦ ਪ੍ਰਵਾਨ। ਤੇ ਕਹਿੰਦੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਚਾਰੇ ਕੁੰਡਾ ਸੁੱਝੇ ਉਸ, ਭਾਵ ਕਿ ਤੈਨੂੰ ਆਲੇ ਦੁਆਲੇ ਦਾ ਸਾਰੇ ਪਾਸੇ ਦਾ ਚੌਂ ਕੁੰਡਾਂ ਦੇ ਵਿੱਚ ਪਰਮੇਸ਼ਰ ਵਸਦਾ ਹੈ, ਇਸ ਦੀ ਸੂਝ ਆ ਗਈ ਹੈ। ਕਹਿੰਦੇ ਤੂੰ ਮਨ ਮੈਂ ਸ਼ਬਦ ਪ੍ਰਵਾਨ, ਮਨ ਦੇ ਅੰਦਰ ਜਿਹਨੇ ਸ਼ਬਦ ਨੂੰ ਪ੍ਰਵਾਨ ਕਰ ਲਿਆ ਨਾ, ਮਨ ਦੇ ਅੰਦਰ ਸ਼ਬਦ ਨੂੰ ਮੰਨ ਲਿਆ, ਉਹਨੂੰ ਵੀ ਚਾਰੇ ਕੁੰਡਾ ਭਾਵ ਆਲੇ ਦੁਆਲੇ ਪਰਮੇਸ਼ਰ ਵਸਦਾ ਦਿਸਣ ਲੱਗ ਪੈਂਦਾ। ਆਲੇ ਦੁਆਲੇ ਆਵਾ ਗਉਣ ਨਿਵਾਰਿਉਣ ਕਰ ਨਦਰ ਨਿਸ਼ਾਨ। ਕਹਿੰਦੇ ਜਿਹਦੇ ਉੱਤੇ ਤੂੰ ਮਿਹਰ ਕਰ ਦੇਵੇਂ, ਜਨਮ ਮਰਨ ਆਵਾ ਗਉਣ ਖਤਮ ਹੋ ਜਾਂਦਾ ਹੈ, ਪਲ ਪਲ ਮਿਟਣਾ ਖਤਮ ਹੋ ਜਾਂਦਾ ਹੈ। ਤੇਰੀ ਜ਼ਿੰਦਗੀ ਇਹੋ ਜਿਹੀ ਹੈ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ। ਤੂੰ ਮਨ ਵੀ ਮਜ਼ਬੂਤ ਕਰਦਾ ਹੈ ਤੇ ਲੋਕਾਂ ਦੇ ਤਨ ਵੀ, ਨੌਜਵਾਨੀ ਸੰਭਾਲਣ ਦੇ ਕਾਰਜ ਵੀ ਤੇਰੇ ਦਰ ਤੇ ਹੋ ਰਹੇ ਹੈ। ਕਹਿੰਦੇ ਔਤਰਿਆਂ ਅਵਤਾਰ ਲੈ ਸੋ ਪੁਰਖ ਸੁਜਾਨ, ਝੱਖੜ ਵਾਉ ਨ ਡੋਲੀ ਪਰਬਤ ਮਿਰਾਨ। ਔਤਰਿਆਂ ਅਵਤਾਰ ਲੈ, ਔਤਰਿਆਂ ਭਾਵ ਜੰਮੇ ਆ ਜਿਹੜੇ, ਉਹਨਾਂ ਨੂੰ ਇਹ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਔਤਰਿਆਂ ਅਵਤਾਰ ਲੈ ਉਹ ਸੁਜਾਨ ਅਕਾਲ ਪੁਰਖ ਜਿਹੜਾ ਆਪ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ ਜਗਤ ਵਿੱਚ ਆਇਆ ਹੈ। ਜੋ ਵੀ ਕੋਈ ਵਿਕਾਰਾਂ ਦੇ ਵਿੱਚ ਡੋਲਦਾ ਹੈ ਉਹਨੂੰ ਬਚਾ ਲੈਂਦਾ ਹੈ, ਤੇ ਆਪ ਤਾਂ ਡੋਲਣਾ ਹੀ ਕਿੱਥੇ ਹੈ, ਕਿਉਂਕਿ ਝੱਖੜ ਵਾਉ ਨਾ ਡੋਲੇ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉੱਤੇ ਝੱਖੜ ਬੜੇ ਝੁੱਲੇ, ਪਰ ਤੂੰ ਪਹਾੜ ਦੇ ਵਾਂਗੂ ਆ ਕਰ ਮੇਰਾਨ ਹੈ, ਭਾਵ ਪਹਾੜਾਂ ਵਾਂਗੂ ਆ, ਪਰਬਤ ਮੇਰਾਨ ਹੈ, ਤੇਰੇ ਉੱਤੇ ਝੱਖੜ ਭਾਵੇਂ ਬੜੇ ਝੁੱਲੇ, ਪਰ ਤੂੰ ਅਡੋਲ ਹੈ, ਤੂੰ ਕਦੇ ਡੋਲਿਆ ਨਹੀਂ। ਕਿਉਂ? ਕਿਉਂਕਿ ਪਰਮੇਸ਼ਰ ਦਾ ਖੁਦ ਦਾ ਰੂਪ ਹੈ ਤੂੰ, ਸੋ ਪੁਰਖ ਸੁਜਾਨ, ਤੂੰ ਖੁਦ ਅਕਾਲ ਪੁਰਖ ਦਾ ਰੂਪ ਹੈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਜਾਣੈ ਬਿਰਥਾ ਜੀ ਕੀ ਜਾਣੀ ਹੂੰ ਜਾਣ। ਤੂੰ ਜੀਆਂ ਦੀ ਬਿਰਥਾ ਭਾਵ ਹਾਲਾਤ ਜਾਣਦਾ ਹੈ, ਉਹਨਾਂ ਦੇ ਹਾਲਾਤ ਸਮਝਦਾ ਹੈ, ਦਿਲ ਦੀ ਪੀੜਾ ਸਮਝਣ ਵਾਲਾ ਹੈ, ਤੂੰ ਤਾਂ ਪੁਰਖ ਸੁਜਾਨ ਹੈ, ਤੂੰ ਤਾਂ ਨਹੀਂ ਡੋਲਦਾ, ਹੋਰਾਂ ਨੂੰ ਸਹਾਰਾ ਦੇਣ ਵਾਲਾ ਹੈ ਤੇ ਲੋਕਾਂ ਦੇ ਦਿਲ ਦੀਆਂ ਜਾਣ ਕੇ ਤੂੰ ਸਹਾਰਾ ਦੇਣ ਵਾਲਾ ਹੈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਤੂੰ ਨਿਥਾਵਿਆਂ ਦਾ ਥਾਂ ਬਣ ਗਿਆ ਨਾ, ਤੂੰ ਨਿਥਾਵਿਆਂ ਦਾ ਥਾਂ ਬਣ ਗਿਆ, ਹਰੇਕ ਨੂੰ ਆਸਰਾ ਦੇਣ ਵਾਲਾ ਬਣ ਗਿਆ। ਤੇ ਤੁਸੀਂ ਵੇਖੋ, ਅੱਗੇ ਇਤਿਹਾਸ ਵਿੱਚ ਗੱਲ ਆਊ, ਜਿੱਦਣ ਭਾਈ ਜੇਠਾ ਛੋਟੀ ਉਮਰ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਦੇ ਕੋਲ ਆਉਂਦੇ, ਸਹਾਰਾ ਦੇ ਦਿੱਤਾ ਨਾ, ਬਹੁਤ ਵੱਡਾ ਸਹਾਰਾ ਭਾਈ ਜੇਠੇ ਨੂੰ ਗੁਰੂ ਅਮਰਦਾਸ ਸਾਹਿਬ ਨੇ ਦਿੱਤਾ ਹੈ, ਬਹੁਤ ਵੱਡਾ, ਬਹੁਤ ਵੱਡਾ ਸਹਾਰਾ। ਨਹੀਂ ਤਾਂ ਕੌਣ ਜਾਣਦਾ ਸੀ ਭਾਈ ਜੇਠੇ ਨੂੰ, ਕੌਣ ਜਾਣਦਾ ਸੀ? ਮਾਂ ਬਾਪ ਨਹੀਂ, ਨਾਨੀ ਕੋਲ ਆ ਕੇ ਰਹਿਣ ਲੱਗ ਪਿਆ, ਪ੍ਰਵਾਨ ਹੋ ਗਿਆ, ਗੁਰੂ ਘਰ ਸੇਵਾ ਕਰਨ ਲੱਗ ਪਿਆ। ਤੇ ਤੁਸੀਂ ਵੇਖੋ ਕੀ ਸੀ ਉਹਦੇ ਕੋਲ, ਸੇਵਾ ਕਰਦਾ ਸੀ ਨਾ, ਘਰ-ਬਾਰ ਵੀ ਨਹੀਂ ਸੀ ਚੰਗਾ, ਪਰ ਪਹਿਲਾ ਬਖਸ਼ਿਸ਼ ਕੀ ਹੋਈ? ਆਪਣੀ ਧੀ ਦਾ ਰਿਸ਼ਤਾ ਭਾਈ ਜੇਠੇ ਨੂੰ ਕਰਿਆ ਗੁਰੂ ਅਮਰਦਾਸ ਸਾਹਿਬ ਨੇ, ਜੇਠੇ ਨੂੰ। ਉਸ ਤੋਂ ਬਾਅਦ ਆਪਣੇ ਦਰ ਦਾ ਵਾਰਸ, ਗੁਰਤਾ ਗੱਦੀ ਦਾ ਵਾਰਸ ਭਾਈ ਜੇਠੇ ਨੂੰ ਬਣਾਤਾ, ਗੁਰੂ ਅਮਰਦਾਸ ਸਾਹਿਬ ਬਣਾ ਦਿੱਤੇ। ਵੱਡੇ ਦਿਆਲੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ। ਕਹਿੰਦੇ ਕਿਆ ਸਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਘੜ ਸੁਜਾਨ, ਕੀ ਸਿਫਤ ਕਰਾਂ ਤੇਰੀ ਮੈਂ, ਤੂੰ ਆਪ ਹੀ ਸੁਘੜ ਸੁਜਾਨ ਹੈ, ਬੜਾ ਸਿਆਣਾ ਹੈ। ਦਾਨ ਜੇ ਸਤਿਗੁਰ ਭਾਵਸੀ ਸੋ ਸੱਤੇ ਦਾਨ, ਕਹਿੰਦੇ ਮੈਨੂੰ ਸੱਤੇ ਨੂੰ ਤੇਰੀ ਉਹੀ ਬਖਸ਼ਿਸ਼ ਚੰਗੀ ਲੱਗਦੀ ਹੈ ਜਿਹੜੀ ਮਾਲਕ ਜੀ ਤੂੰ ਦੇਣਾ ਚਾਹੁੰਦਾ ਹੈ, ਜਿਹੜੀ ਸਤਿਗੁਰੂ ਤੂੰ ਦੇਣਾ ਚਾਹੁੰਦਾ ਮੈਨੂੰ ਉਹ ਚੰਗੀ ਲੱਗਦੀ ਹੈ। ਨਾਨਕ ਹੰਦਾ ਛਤਰ ਸਿਰ ਉਮਤ ਹੈਰਾਨ, ਕਹਿੰਦੇ ਅੱਜ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਸਿਰ ਉੱਤੇ ਗੁਰੂ ਨਾਨਕ ਸਾਹਿਬ ਵਾਲਾ ਹੀ ਛਤਰ ਝੁੱਲ ਰਿਹਾ ਹੈ, ਉਹੀ ਛਤਰ ਝੁੱਲ ਰਿਹਾ ਹੈ। ਕਹਿੰਦੇ ਲੋਕ ਸੰਗਤਾਂ ਵੇਖ ਕੇ ਹੈਰਾਨ ਹੋ ਰਹੀਆਂ ਨੇ। ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਜੇਵਹਾ ਪੋਤਰਾ ਪ੍ਰਵਾਨ। ਸੰਗਤਾਂ ਹੈਰਾਨ ਨੇ ਵੀ ਗੁਰੂ ਨਾਨਕ ਸਾਹਿਬ ਵਰਗਾ, ਗੁਰੂ ਅੰਗਦ ਸਾਹਿਬ ਵਰਗਾ ਹੀ ਅੱਜ ਗੁਰੂ ਅਮਰਦਾਸ ਸਾਹਿਬ ਪ੍ਰਵਾਨ ਹੋ ਗਿਆ। ਭਾਵ ਆਪਣੇ ਪਿਓ ਦਾਦੇ ਵਰਗਾ ਗੁਰੂ ਅਮਰਦਾਸ ਸਾਹਿਬ ਲੱਗ ਰਿਹਾ ਹੈ। ਵੱਡੀ ਵਡਿਆਈ ਹੈ। ਹਾਲਾਂਕਿ ਸਮਾਂ ਥੋੜਾ ਹੁੰਦਾ ਹੈ, ਪੌੜੀ ਦੀਆਂ ਵਿਚਾਰਾਂ ਲੰਬੇਰੀਆਂ ਹੋ ਸਕਦੀਆਂ ਨੇ, ਇਤਿਹਾਸ ਚੋਂ ਗੱਲਾਂ ਹੋ ਸਕਦੀਆਂ ਨੇ। ਆਪਾਂ ਜਿੰਨਾ ਕੁ ਸਮਾਂ ਮਿਲਦਾ ਹੈ ਕੋਸ਼ਿਸ਼ ਕਰਦੇ ਹਾਂ ਵਿਚਾਰਨ ਦੀ। ਖੁਦ ਵੀ ਭਾਈ ਯਤਨ ਕਰਿਆ ਕਰੋ, ਪੜ੍ਹ ਸਕੀਏ, ਵਿਚਾਰ ਸਕੀਏ। ਰਾਮਕਲੀ ਕੀ ਵਾਰ ਜਿਹੜੀ ਸੱਤਾ ਬਲਵੰਡ ਜੀ ਨੇ ਵਿਚਾਰੀ ਬੜੀ ਪਿਆਰੀ ਹੈ, ਬੜਾ ਕੁਝ ਇਤਿਹਾਸ ਦਾ ਪੱਖ ਸਾਨੂੰ ਮਿਲਦਾ ਹੈ। ਦਾਤਾ ਰਹਿਮਤ ਕਰੇ। ਪਾਵਨ ਗੁਰਬਾਣੀ ਦੇ ਬੋਲ ਵਿਚਾਰਦੇ ਹਾਂ, ਸਾਂਝੀ ਕਰਦੇ ਹਾਂ, ਭੁੱਲਾਂ ਹੋਣੀਆਂ ਸੁਭਾਵਿਕ ਨੇ। ਸਭਨਾਂ ਦਾ ਭਾਈ ਧੰਨਵਾਦ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।